ਸਬਜ਼ੀ ਦਾਲ ਕਿਹੜੀ ਵੇਖਾਂ, ਸਮਝ ਨਹੀਂ ਲੱਗਦੀ। ਰੋਜ਼ ਦਿਹਾੜੀ ਕਦੀ ਦਾਲ ਬਣਾ, ਕਦੀ ਕੁਛ ਬਣਾ। ਇੱਕ ਤੇ ਆਪ ਅੱਕ ਪਈ ਆ ਮੈਂ। ਉਹਨਾਂ ਨੂੰ ਕਹਿਣਾ ਉਹ ਲੈ ਆਇਓ ਆਪਣਾ ਘਰ ਦਾਲ ਕੋਈ ਬਾਹਰੋਂ, ਤੜਕ ਤੜਕ ਲਾਣੀ ਹੁੰਦੀ ਆ।
ਤਾਈ ਜੀ।
ਹਾਂ, ਕੌਣ ਹੈ?
ਨੀ ਤਾਈ ਜੀ।
ਕੌਣ ਹੈ?
ਮੈਂ ਆ।
ਆਜਾ ਸੁਮਨ।
ਤਾਈ ਜੀ।
ਆਂਦੀ, ਬੋਲੋ।
ਤਾਈ ਜੀ, ਮੈਂ ਤਤੋਰੇ ਲਈ ਆ, ਪਕੌੜੇ।
ਹਾਂ, ਨਹੀਂ ਤੂੰ ਤਤੋਰੇ ਕਿਉਂ ਲਿਆਈ ਆ? ਤੱਗੇ ਲੱਗੀ ਦਾ ਵਿਆਹਾਂ ਤੇ ਤਤੋਰੇ ਲਿਆਂਦੇ। ਤੇਰੀ ਮਾਂ ਤੇ ਚੱਲ ਮੈਨੂੰ ਕਹਿੰਦੀ ਸੀ ਕਿ ਤੂੰ ਦਾਣਾ ਪ੍ਰੋਗਰਾਮ ਤੇ, ਪਰ ਪਤੋਰੇ ਥੋੜਾ ਲਿਆਈਦੇ ਪੁੱਤ। ਅਗਲੇ ਦੇ ਪਤੋਰੇ ਲਿਆਈ ਤੋਕੇ। ਚੱਲ ਦੇ ਦੇ ਹੁਣ ਜੇ ਲੈ ਹੀ ਆਈ ਆ।
ਨਹੀਂ, ਮੈਂ ਘਰ ਲੈ ਚੱਲੀ ਆ।
ਵੈਸੇ ਵੀ ਸਬਜ਼ੀ ਦੇ ਮੈਨੂੰ ਵੈਸੇ ਨਹੀਂ ਸੀ ਪਤਾ ਲੱਗਦਾ ਪਿਆ, ਤੇਰੀ ਬਣੀ ਆ। ਉੱਤੋਂ ਤੂੰ ਰੱਬ ਵੱਲੋਂ ਆ ਗਈ। ਚੱਲ ਤਾਂ ਦਸ ਰੋਟੀਆਂ ਬਾਹੂੰਗੀ ਤੇਰੇ ਭਾ ਦੀਆਂ ਤੇ ਤੇਰੇ ਇਹ ਪਾਪੇ ਦੀਆਂ, ਤੇ ਚੱਲ ਤਤੋਰਿਆਂ ਨਾਲ ਰੋਟੀ ਖਾ ਲੈਣਗੇ।
ਗੱਲ ਸੁਣੋ।
ਹਾਂ, ਚਟਨੀ ਨਹੀਂ ਲਈ ਪੁਦੀਨੇ ਵਾਲੀ?
ਵੇ, ਚਟਨੀ ਘਰ ਆ, ਬਣਾ ਲੈਣੀ।
ਹਾਏ ਨੀ ਮਰ ਨੀ, ਆ ਤੇ ਤਤੋਰੇ ਉਤਰੇ ਪਨੀਰ ਦੇ ਤੁੱਕ ਲਏ ਨੀ। ਅੱਜ ਕੱਲ ਤੇ ਪਨੀਰ ਦਾ ਕਿਤੇ ਭਾਅ ਨਹੀਂ ਲੱਗਦਾ, ਤੂੰ ਪਕੌੜੇ ਪਨੀਰ ਦੇ ਕੋਲ ਆਈ ਤੋਕੇ।
ਵਿੱਚ ਦੋ ਆਲੂ, ਵਿੱਚ ਦੋ ਆਲੂ ਦੇ ਵੀ ਜੇ।
ਹਾਂ, ਚੱਲ ਹੁਣ ਤੂੰ ਤਤੋਰਿਆਂ ਵੱਲ ਧਿਆਨ ਨਾ ਲੱਗ। ਹਾਂ ਦੱਸ, ਕੀ ਕਰਨ ਆਈ ਆ?
ਮੈਂ ਤਾਂ ਪਤਾ ਉੱਥੇ ਬੜਾ ਕੁਝ ਖਾਧਾ, ਪਨੀਰ ਤੇ ਪਕੌੜੇ ਏਡੇ ਸਵਾਦ, ਪਾਲਕ ਦੇ ਪਕੌੜੇ, ਪਰ ਨਮਕ ਨਹੀਂ ਸੀ।
ਹੂੰ। ਤੂੰ ਸਵਾਦ ਲਾਣ ਗਈ ਸੀ ਤੇ ਨਾਲ ਆਹ ਦੱਸ, ਆਹ ਕੀ ਜਲੂਸ ਕੱਢਿਆ ਹੈਂ? ਆਹ ਕੀ ਜਲੂਸ ਜਿਹਾ ਕੱਢਿਆ ਦਾ? ਏਦਾਂ ਏਦਾਂ ਕਰੀਦਾ ਹੁੰਦਾ? ਮਾਂ ਤੇ ਤੈਨੂੰ ਅਕਲ ਨਾ ਆਈ, ਤੁਹਾਨੂੰ ਦੋਵਾਂ ਨੂੰ ਨੱਪਰਾ ਪਾਉਣ ਦੀ। ਆਵੇ ਏਦਾਂ ਪਾਈਦਾ ਹੁੰਦਾ, ਏਦਾਂ ਹੀ ਕਰਦਾ।
ਨਹੀਂ,
ਛੱਡ ਦੇ ਤੁਹਾਡਾ ਫੈਸ਼ਨ। ਚੱਲ ਆ ਇੱਧਰ ਆ, ਮੇਰੀ ਗੱਲ ਸੁਣ।
ਮੇਰੀ ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਇੱਥੇ ਮੈਂ ਨੱਚੀ ਵੀ ਸੀ।
ਹਾਂ। ਅੱਛਾ ਅੱਛਾ, ਕਿੱਦਾਂ ਦਾ ਨਾਲ ਡਾਂਸ ਕੀਤਾ ਸੀ? ਮੈਨੂੰ ਵੀ ਕਰਕੇ ਦਿਖਾ ਜਰਾ।
ਬਾਹਰ ਕਰਕੇ ਖਾਓ ਡੋਰੀ ਚ।
ਨਹੀਂ, ਤੂੰ ਇੱਥੇ ਕਰ, ਮੇਰੇ ਤੇ ਅੱਗੇ ਨਹੀਂ ਲੱਤਾਂ ਚੱਲਦੀਆਂ। ਇੱਥੇ ਕਰਕੇ ਦਿਖਾ, ਇੱਥੇ ਬੈੱਡ ਤੇ ਕਿੱਥੇ ਚੜੀ ਜਾਂਦੀ ਐ? ਚੱਲ ਉੱਦਾਂ ਹੀ ਬੰਨ ਲਾ ਤੇ ਸੜ ਜੇ ਤੇਰੀ ਜੈਕਟ ਜਿਹੜੀ ਤੂੰ ਪਾ ਕੇ ਆਈ ਐ ਨਾਲ। ਉਹੋ ਜਿਹੀ ਤੇਰੀ ਮਾਂ ਵਾ ਜਿਹਨੂੰ ਪਤਾ ਨਹੀਂ ਲੱਗਦਾ ਕਿ ਸਿਆਲੀ ਮੌਸਮ ਚੱਲਦਾ, ਕਿਤੇ ਪੂਰੀ ਬਾਹਾਂ ਦੇ ਉਤਰੇ ਕੱਪੜੇ ਪਾਓ।
ਤੁਸੀਂ ਮੇਰੀ ਡਰੈਸ ਵੇਖੀ? ਡਰੈਸ ਵੇਖੋ।
ਹਾਏ ਨੀ ਨੀ ਮੱਝੇ ਤੂੰ ਅੰਤਰੀਆ, ਕਿੱਥੋਂ ਅੱਧੀਆਂ ਢੱਗੀਆਂ ਤੇ ਅੱਧੀਆਂ
ਤਾਈ
ਪਾਈਆਂ। ਨੀ ਕੀ ਬੋਲਦੇ ਪਾਈਆਂ? ਕੀ ਕੀ ਬੋਲਦੇ ਉਹਨੂੰ ਇੰਗਲਿਸ਼ ਵਿੱਚ?
ਕੀ?
ਨੀ ਉਹ ਕੀ ਬੋਲਦੇ ਹੁੰਦੇ ਫੈਂਸੀ ਫੈਂਸੀ ਡਰੈਸਾਂ ਨੂੰ ਕੀ ਬੋਲਦੇ ਹੁੰਦੇ ਆ ਅੱਧੀਆਂ?
ਵੈਸਟਰਨ।
ਅੱਛਾ ਅੱਛਾ, ਬਣੀ ਬੈਸ਼ਨ ਬੈਸ਼ਨ, ਅੱਧੀਆਂ ਪਾਈਆਂ ਤੇ ਅੱਧੀਆਂ ਨੰਗੀਆਂ।
ਤਾਈ ਜੀ, ਤੁਹਾਨੂੰ ਪਤਾ ਉੱਥੇ ਬੜੇ ਸਾਰੇ ਲੋਕੀ ਆਏ ਸੀ।
ਹੂੰ। ਅੱਛਾ।
ਓਏ, ਮੈਂ ਕੱਲੀ ਨੇ ਡਾਂਸ ਕੀਤਾ ਸੀ।
ਹਾਂ, ਚੱਲ ਮੈਨੂੰ ਕਰਕੇ ਦਿਖਾ ਫਿਰ।
ਮੈਂ ਕੀਤਾ ਸੀ।
ਨੀ ਆਹ ਕੀ ਕਰੀ ਜਾਂਦੀ ਆ ਨੀ? ਹੈਂ?
ਤਾਈ ਜੀ, ਤੁਹਾਨੂੰ ਨਹੀਂ ਪਤਾ ਲੱਗਦਾ, ਐਡਾ ਸੋਹਣਾ ਡਾਂਸ ਕੀਤਾ ਸੀ ਨਾ ਮੈਂ।
ਹੂੰ ਹੂੰ। ਨੀ ਮੈਨੂੰ ਖੁੱਲੇ ਏਰੀਏ 'ਚ ਕਰਕੇ ਦਿਖਾ ਕਿੱਦਾਂ। ਆਹ ਵਾਲੀ ਕੀ ਚੱਕਰ ਹੈ, ਏਦਾਂ ਲਾਇਆ ਕਿੱਦਾਂ?
ਹੈ ਪਹਿਲਾ।
ਹਾਂ।
ਪਹਿਲਾ ਹੈ।
ਅੱਛਾ।
ਦੂਜਾ ਹੈ।
ਆਏ ਹਾਏ ਹਾਏ ਹਾਏ, ਨੀ ਆ ਕੀ ਆ ਤੂੰ, ਆ ਕੀ ਸੱਪ ਸਪੋਲੇ ਜਿਵੇਂ ਸੱਪ ਐ ਘੁੰਮੇ ਘੁੰਮੇ ਕਰਦੇ, ਏਦਾਂ ਥੋੜਾ ਕਰੀਦਾ ਅੱਜ ਕੱਲ।
ਤੀਜਾ ਹੈ। ਤੇ ਚੌਥਾ ਹੈ। ਉਹ ਕਿੱਦਾਂ ਕਰੀਦਾ?
ਤੁਹਾਨੂੰ ਪਤਾ ਹੀ ਨਹੀਂ ਫਿਰ, ਪਹਿਲੇ ਜ਼ਮਾਨੇ ਵਾਲੇ ਡਾਂਸ ਕੁਝ ਹੋਰ ਹੁੰਦੇ ਸੀ।
ਕਰਕੇ ਵਿਖਾਓ ਹਾਂ, ਮੈਂ ਫੇਰ ਮੈਨੂੰ।
ਤੂੰ ਮੇਰੀ ਗੱਲ ਸੁਣ, ਪਕੌੜੇ ਤੇ ਤੂੰ ਦੇ ਗਈ ਆ, ਰੋਟੀਆਂ ਮੈਂ ਲਾਹਣੀਆਂ, ਜਾਂ ਤਾਂ ਚਾਰ ਰੋਟੀਆਂ ਵੀ ਥੋੜੀ ਲਿਆਂਦੀ ਮਾਂ ਕੋ ਪਕਾ ਕੇ ਤੇ ਫੇਰ ਸੀ।
ਮੰਮੀ ਘਰ ਰੋਟੀ ਬਣਾਉਂਦੀ ਕੀ ਤੇ ਉਹਦੀ ਉਹਦੀ ਉਹ ਮੱਕੀ ਦੀ ਰੋਟੀ ਖਾਈ ਜੇ।
ਚੱਲ ਤੂੰ ਏਦਾਂ ਕਰੀ, ਤੂੰ ਹੁਣ ਨਾ ਤੂੰ ਜਾ, ਤੈਨੂੰ ਡਾਂਸ ਮੈਂ ਫੇਰ ਕਿਸ ਦਿਨ ਕਰਕੇ ਦਿਖਾਉਂਗੀ। ਤੇ ਤੂੰ ਜਾ ਤੇ ਮਾਂ ਆਪਣੀ ਨੂੰ, ਤਾਈ ਕਹਿੰਦੀ ਹੈ ਵੀ ਤੇਰੇ ਪਕੌੜੇ ਦੇ ਗਈ ਹੈ ਤੇ ਕਿਤੇ ਮਾਸਾ ਦਸ ਫੁਲਕੇ ਵੀ ਲਾ ਜਾਏ।
ਚਾਰ ਕਿਹਾ ਨੂੰ ਫੁਲਕਾ ਦੱਸ ਮੈਨੂੰ।
ਚੱਲ ਦੋ ਮੈਂ ਵੀ ਖਾ ਲਾਂਗੀ, ਠੀਕ ਹੈ? ਜਾ ਮੇਰਾ ਪੁੱਤ, ਜਾਂਦੇ ਜਾਂਦੇ ਬੂਹਾ ਢੋ ਜੀ।